ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਤੇ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੀ ਹਾਂ। ਸਰੀਰ ਮੇਰਾ ਮਿੱਟੀ ਦਾ, ਸਾਹ ਮੇਰੇ ਉਧਾਰ ਨੇ, ਘਮੰਡ ਮੈਂ ਕਰਾਂ ਕਿਸ ਗੱਲ ਦਾ, ਇੱਥੇ ਸਭ ਹੀ ਕਿਰਾਏਦਾਰ ਨੇ। ਅੱਜ ਦੀ ਆਪਣੀ ਕਹਾਣੀ ਹੈ ਜਿਹੜੀ, ਦੂਜਿਆਂ ਦੀਆਂ ਗਲਤੀਆਂ ਕੱਢਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਜ਼ਰੂਰ ਮਾਰੋ। ਇੱਕ ਵਾਰੀ ਇੱਕ ਬੱਚਾ ਆਪਣੀ ਟ੍ਰੇਨਿੰਗ ਪੂਰੀ ਕਰਕੇ ਆਪਣੇ ਗੁਰੂ ਤੋਂ ਇਜਾਜ਼ਤ ਲੈ ਕੇ ਘਰ ਵਾਪਸ ਜਾਣ ਲੱਗਦਾ ਤੇ ਜਾਣ ਮੌਕੇ ਤੋਹਫੇ ਵਜੋਂ ਉਸ ਦਾ ਗੁਰੂ ਉਸ ਬੱਚੇ ਨੂੰ ਇੱਕ ਸ਼ੀਸ਼ਾ ਦਿੰਦਾ। ਉਹ ਸ਼ੀਸ਼ਾ ਕੋਈ ਆਮ ਸ਼ੀਸ਼ਾ ਨਹੀਂ ਸੀ, ਉਸ ਵਿੱਚ ਇੱਕ ਖੂਬੀ ਸੀ ਕਿ ਉਹ ਸ਼ੀਸ਼ਾ ਜਿਸ ਵੱਲ ਕਰਕੇ ਵੇਖਾਂਗੇ ਆਪਾਂ ਨੂੰ ਉਹਦੇ ਹਾਵ ਭਾਵ ਤੇ ਅੰਦਰ ਦੀਆਂ ਗੱਲਾਂ ਪਤਾ ਲੱਗ ਜਾਣਗੀਆਂ ਕਿ ਉਸ ਦੇ ਅੰਦਰ ਚੰਗਿਆਈਆਂ ਕਿੰਨੀਆਂ ਤੇ ਬੁਰਿਆਈਆਂ ਕਿੰਨੀਆਂ। ਜਦੋਂ ਗੁਰੂ ਉਸ ਨੂੰ ਉਹ ਸ਼ੀਸ਼ਾ ਦਿੰਦਾ ਤਾਂ ਉਹ ਬੱਚੇ ਨੇ ਸਭ ਤੋਂ ਪਹਿਲਾਂ ਉਸ ਨੂੰ ਆਪਣੇ ਗੁਰੂ ਨੂੰ ਹੀ ਉਸ ਵਿੱਚ ਵੇਖਿਆ ਤੇ ਉਹ ਵੇਖਦਾ ਕਿ ਮੇਰੇ ਗੁਰੂ ਵਿੱਚ ਵੀ ਬਹੁਤ ਬੁਰਾਈਆਂ ਨੇ, ਪਰ ਉਹ ਉਸ ਦਾ ਗੁਰੂ ਹੁੰਦਾ, ਇਸ ਲਈ ਉਹ ਕੁਝ ਬੋਲਦਾ ਨਹੀਂ, ਇਜਾਜ਼ਤ ਲੈ ਕੇ ਉੱਥੋਂ ਚਲਾ ਜਾਂਦਾ। ਰਸਤੇ ਵਿੱਚ ਜੋ ਵੀ ਮਿਲਦਾ ਉਹ ਉਸ ਦੇ ਮੂੰਹ 'ਤੇ ਸ਼ੀਸ਼ਾ ਮਾਰਦਾ ਤੇ ਵੇਖਦਾ, ਇਹ ਬੰਦਾ ਵੀ ਬੁਰਾਈਆਂ ਨਾਲ ਹੀ ਭਰਿਆ ਪਿਆ, ਉਹ ਬੰਦਾ ਵੀ ਬੁਰਾਈਆਂ ਨਾਲ ਭਰਿਆ ਪਿਆ, ਚੰਗੀ ਗੱਲ ਤਾਂ ਕੋਈ ਹੈ ਨਹੀਂ। ਅੱਗੇ ਜਾ ਕੇ ਰਸਤੇ ਵਿੱਚ ਉਸਦਾ ਉਸ ਨੂੰ ਇੱਕ ਦੋਸਤ ਮਿਲਦਾ। ਦੋਸਤ ਨੂੰ ਕਹਿੰਦਾ, ਆ ਜਾ, ਮੇਰੇ ਕੋਲ ਇੱਕ ਬਹੁਤ ਵਧੀਆ ਚੀਜ਼ ਹੈ, ਜੋ ਤੇਰੇ ਦਿਮਾਗ ਅੰਦਰ ਕੀ ਚੱਲਦਾ ਉਹ ਮੈਂ ਉਸ ਰਾਹੀਂ ਬੁੱਝ ਸਕਦਾ। ਜਦੋਂ ਸ਼ੀਸ਼ਾ ਉਸਦੇ ਮੂੰਹ 'ਤੇ ਮਾਰਦਾ ਤਾਂ ਉਸ ਨੂੰ ਸਾਰੀਆਂ ਬੁਰਾਈਆਂ ਹੀ ਦਿਸਦੀਆਂ ਹਨ, ਕੋਈ ਚੰਗੀ ਗੱਲ ਨਹੀਂ ਦਿਸਦੀ। ਬੜਾ ਹੈਰਾਨ ਹੁੰਦਾ ਕਿ ਇੱਥੇ ਚੰਗਾ ਬੰਦਾ ਕੋਈ ਨਹੀਂ। ਅਖੀਰ ਉਹ ਆਪਣੇ ਘਰ ਪਹੁੰਚ ਜਾਂਦਾ, ਆਪਣੇ ਰਿਸ਼ਤੇਦਾਰਾਂ ਨੂੰ ਸੱਦ ਲੈਂਦਾ, ਆਂਢ ਗੁਆਂਢ ਨੂੰ ਸੱਦ ਲੈਂਦਾ, ਇੱਕ ਇੱਕ ਕਰਕੇ ਸਾਰਿਆਂ ਦੇ ਚਿਹਰੇ ਦੇਖਣ ਲੱਗ ਜਾਂਦਾ, ਪਰ ਉਸਨੂੰ ਚੰਗਾ ਬੰਦਾ ਕੋਈ ਨਹੀਂ ਦਿਸਦਾ, ਉਸਨੂੰ ਸਿਰਫ ਬੁਰਾਈਆਂ ਹੀ ਦਿਸਦੀਆਂ ਹਨ। ਉਹ ਸੋਚਦਾ ਕਿ ਇਹ ਕੀ, ਕਈ ਬੰਦੇ ਤਾਂ ਬਹੁਤ ਮਿੱਠੇ ਮਿੱਠੇ ਨੇ, ਅੰਦਰੋਂ ਅੱਗ ਦੀ ਨਾੜ ਨੇ। ਬੜਾ ਪਰੇਸ਼ਾਨ ਹੁੰਦਾ, ਉਹ ਕਹਿੰਦਾ ਕੋਈ ਤਾਂ ਬੰਦਾ ਹੋਊਗਾ ਜਿਹੜਾ ਅੰਦਰੋਂ ਬਾਹਰੋਂ ਇੱਕੋ ਜਿਹਾ ਹੋਊਗਾ। ਇਹ ਗੱਲ ਉਹਦੇ ਅੰਦਰ ਘਰ ਕਰ ਜਾਂਦੀ ਹੈ ਤੇ ਉਹ ਇੱਕੋ ਜਿਹਾ ਕੋਈ ਇਨਸਾਨ ਉਸਨੂੰ ਨਹੀਂ ਮਿਲਦਾ।
ਚੰਗਾ ਹੋਵੇ ਕਿ ਉਹ ਇਸ ਦੁਨੀਆ 'ਤੇ ਜਿਉਂ ਕੇ ਕੀ ਕਰਨਾ, ਉਹ ਇਸ ਚੀਜ਼ ਨੂੰ ਨੈਗੇਟਿਵ ਵਿੱਚ ਲੈ ਲੈਂਦਾ। ਉਹ ਸੋਚਦਾ, ਚਲੋ ਮੇਰਾ ਪਿਓ ਤਾਂ ਬਹੁਤ ਚੰਗਾ ਬੰਦਾ, ਉਸ ਵਿੱਚ ਬਹੁਤ ਖੂਬੀਆਂ ਨੇ, ਚਲੋ ਅੱਜ ਮੈਂ ਆਪਣੇ ਪਿਓ ਦਾ ਚਿਹਰਾ ਵੇਖਦਾ। ਇਸ ਲਈ ਘਰ ਜਾਂਦਾ, ਆਪਣੇ ਪਿਓ ਦਾ ਚਿਹਰਾ ਵੇਖਦਾ, ਉਸ ਨੂੰ ਉਹਦੇ ਵਿੱਚ ਵੀ ਬੁਰਾਈਆਂ ਹੀ ਨਜ਼ਰ ਆਉਂਦੀਆਂ ਨੇ, ਚੰਗਾ ਤਾਂ ਕੁਝ ਹੈ ਨਹੀਂ। ਉਸ ਦਾ ਮਨ ਅੱਕ ਜਾਂਦਾ ਤੇ ਵਾਪਸ ਆਪਣੇ ਗੁਰੂ ਕੋਲ ਆ ਜਾਂਦਾ। ਗੁਰੂ ਨੂੰ ਨਮਸਕਾਰ ਕਰਕੇ ਕਹਿੰਦਾ, ਗੁਰੂ ਜੀ, ਆਹ ਲਓ ਆਪਣਾ ਸ਼ੀਸ਼ਾ, ਮੈਨੂੰ ਇਸ ਦੀ ਲੋੜ ਨਹੀਂ, ਸਾਰੀ ਦੁਨੀਆ ਬੁਰੀ ਹੈ, ਮੈਂ ਸ਼ੀਸ਼ੇ ਤੋਂ ਕੀ ਕਰਾਉਣਾ। ਉਹਦਾ ਗੁਰੂ ਹੱਸ ਪੈਂਦਾ ਤੇ ਕਹਿੰਦਾ, ਬਹਿ ਜਾ ਪੁੱਤ। ਤੇ ਉਹ ਜਿਹੜਾ ਸ਼ੀਸ਼ਾ ਸੀ ਬੱਚੇ ਦੇ ਮੂੰਹ ਵੱਲ ਕਰਕੇ ਕਹਿੰਦਾ, ਲੈ ਹੁਣ ਵੇਖ ਆਪਣਾ ਚਿਹਰਾ, ਇਸ ਨੂੰ ਵੇਖ ਸ਼ੀਸ਼ੇ ਵਿੱਚ, ਤੈਨੂੰ ਆਪਣੀਆਂ ਬੁਰਾਈਆਂ ਨਜ਼ਰ ਆਉਂਦੀਆਂ ਨਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਭ ਕੁਝ ਬੁਰਾ ਹੀ ਭਰਿਆ ਪਿਆ ਹੁੰਦਾ। ਗੁਰੂ ਕਹਿੰਦਾ, ਪੁੱਤਰ, ਮੈਂ ਤੈਨੂੰ ਇਹ ਸ਼ੀਸ਼ਾ ਆਪਣਾ ਚਿਹਰਾ ਵੇਖਣ ਲਈ ਦਿੱਤਾ ਸੀ, ਆਪਣੀਆਂ ਬੁਰਾਈਆਂ ਵੇਖਣ ਲਈ ਦਿੱਤਾ ਸੀ। ਇੰਨੇ ਦਿਨ ਹੋ ਗਏ, ਤੂੰ ਆਪਣਾ ਚਿਹਰਾ ਤਾਂ ਇੱਕ ਵਾਰੀ ਵੀ ਨਹੀਂ ਵੇਖਿਆ, ਆਪਣੇ ਅੰਦਰ ਤਾਂ ਝਾਤੀ ਇੱਕ ਵਾਰੀ ਨਹੀਂ ਮਾਰੀ, ਤੂੰ ਲੋਕਾਂ ਨੂੰ ਹੀ ਵੇਖੀ ਜਾਂਦਾ, ਉਹਨਾਂ ਤੋਂ ਕੀ ਲੈਣਾ? ਪਹਿਲਾਂ ਆਪਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਈਏ। ਮੈਂ ਤੈਨੂੰ ਸ਼ੀਸ਼ਾ ਕਿਸ ਮਕਸਦ ਨਾਲ ਦਿੱਤਾ ਸੀ? ਕਿ ਤੂੰ ਆਪਣੀਆਂ ਬੁਰਾਈਆਂ ਨੂੰ ਦੂਰ ਕਰ ਸਕੇ, ਨਾ ਕਿ ਕਿਸੇ ਦੀਆਂ ਬੁਰਾਈਆਂ ਦਾ ਮਜ਼ਾਕ ਉਡਾ ਸਕੇ। ਦੋਸਤੋ, ਅੱਜ ਕੱਲ੍ਹ ਨੱਬੇ ਪਰਸੈਂਟ ਲੋਕਾਂ ਦੀ ਵੀ ਇਹੀ ਆਦਤ ਹੈ ਕਿ ਜੋ ਆਪਣੇ ਆਪ ਨੂੰ ਨਹੀਂ ਵੇਖਦੇ, ਦੂਜਿਆਂ ਦੀਆਂ ਬੁਰਾਈਆਂ ਵੱਲ ਵੇਖਦੇ ਹਨ। ਪਰ ਸਾਨੂੰ ਆਪਣੀਆਂ ਬੁਰਾਈਆਂ ਦੂਰ ਕਰਨ ਦੀ ਲੋੜ ਹੈ, ਸਾਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਲੋੜ ਹੈ। ਦੋਸਤੋ, ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।